ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤਰੀਕ ਹੈਗੀ ਆ 8 ਮਈ। ਅੱਜ ਤਰੀਕ ਹੈਗੀ ਆ ਜੀ 8 ਮਈ ਤੇ ਅਸੀਂ ਇੱਕ ਛੋਟਾ ਜਿਹਾ ਸਫ਼ਰ ਜਿਹੜਾ 7-8 ਦਿਨ ਦਾ ਹੋਊਗਾ ਹਿਮਾਚਲ ਵੱਲ ਲਾ ਰਹੇ ਹਾਂ, ਜਿਹਦੇ 'ਚ ਟਰੈਕਿੰਗਾਂ ਹੋਣ ਦੀ ਜ਼ਿਆਦਾ ਸੰਭਾਵਨਾ, 2-3 ਟਰੈਕਿੰਗਾਂ ਕਰਾਂਗੇ। ਤਾਂ ਬਾਕੀ ਹਿਮਾਚਲ ਦੇ ਨਾਰਕੰਡਾ ਤੇ rajgarh ਸੋਲਨ ਦੇ ਕੋਲ ਕੁਝ ਚੀਜ਼ਾਂ ਦੇਖਾਂਗੇ। ਤੇ ਟਾਈਮ ਹਜੇ ਕੋਈ ਬਾਹਲਾ ਨਹੀਂ ਹੋਇਆ। ਤੇ ਮੇਰਾ ਜਿਹੜਾ ਸਾਥੀ ਉਹ ਆਇਆ ਖੜਾ, ਇਹ ਦੇਖੋ ਪੂਰਾ ਭੰਗੜੇ ਪਾ ਰਿਹਾ, ਕਿਉਂਕਿ ਜਿਹੜੇ ਰਾਈਡਰ ਹੁੰਦੇ ਆ ਉਹਨਾਂ ਨੂੰ ਚਾਅ ਚੜ ਜਾਂਦਾ ਜਦੋਂ ਇਹੋ ਜਿਹਾ ਦਿਨ ਆਉਂਦਾ। ਆ ਸਾਡਾ ਬੰਦਾ ਸੁਸਤ ਖੜਾ ਜਿਵੇਂ ਮੈਨੂੰ ਮਿਸ ਕਰ ਰਿਹਾ।
ਜਦੋਂ ਥੋੜੇ ਦਿਨ ਘਰੇ ਰਹਿ ਲੈਣ ਫਿਰ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਆ।
ਆ ਮੇਰਾ ਬੰਦਾ ਪਤਾ ਨਹੀਂ ਕਿਉਂ ਇੰਨਾ ਸੁਸਤ ਖੜਾ, ਪਤਾ ਨਹੀਂ ਕੀ ਘਰੋਂ ਕੋਈ ਫੋਨ ਫਾਨ ਆ ਗਿਆ ਉਹੋ ਜਿਹਾ। ਠੀਕ ਆ,
ਫੋਨ ਨਹੀਂ ਆਇਆ ਕਰਕੇ ਸੁਸਤ ਆ।
ਫੋਨ ਨਹੀਂ ਆਇਆ ਕਰਕੇ ਫਿਰ ਸੁਸਤ ਆ। ਤੇ ਇਹ ਹੈਗਾ ਤਰਸੇਮ ਨੇ, ਆਪਾਂ ਪਹਿਲਾਂ ਵੀ ਤਾਂ ਕਈ ਵਾਰ ਜ਼ਿਕਰ ਕੀਤਾ, ਹਿਮਾਲੀਅਨ tarsem safri, ਇਹਦਾ ਹਿਮਾਲੀਅਨ ਐਰਕੀ ਲਿਆ ਇੱਕ ਟੂਰ ਇਹਦੇ ਤੇ ਸ਼ਾਇਦ।
ਆਪਣਾ ਚੈਨਲ ਆ, ਸਬਸਕ੍ਰਾਈਬ ਕਰ ਲਓ।
ਹਾਂ, ਇਹ ਇਹਦਾ ਚੈਨਲ ਆ ਤੇ ਇਹਨੂੰ ਸਬਸਕ੍ਰਾਈਬ ਕਰ ਲਓ। ਤੇ ਇਹਦੇ ਤੇ ਟੂਰ ਲਾਇਆ ਤਰਸੇਮ, ਇੱਕ ਛੋਟਾ ਜਿਹਾ ਇੱਕ ਅੱਧਾ ਟੂਰ ਲਾਇਆ ਹੈ ਨਾ
ਟੂਰ? ਹਾਂ, ਇਹਦੇ ਤੇ ਆਹ ਹਿਮਾਚਲ ਵਾਲਾ ਹੀ ਲਾ ਕੇ ਆਇਆ।
ਹਿਮਾਚਲ ਵਾਲਾ ਟੂਰ ਇੱਕ ਪਹਿਲਾਂ ਲਾਇਆ। ਕਾਫੀ ਅੱਛਾ bike ਬਣਿਆ ਹੋਇਆ।
3000 ਕਿਲੋਮੀਟਰ ਚੱਲ ਗਿਆ ਵੈਸੇ।
ਪਹਿਲਾਂ 400 ਸੀ ਇਹਨਾਂ ਦਾ, ਤਾਂ ਹੁਣ ਇਹਨਾਂ ਨੇ 450 ਬਣਾਇਆ। ਇਹ ਕਾਫੀ ਅੱਛਾ bike ਆ, ਜਿਹੜੀ ਰਿਪੋਰਟ ਗਰਾਊਂਡ ਰਿਪੋਰਟ ਆ, ਕਿਉਂਕਿ ਪਹਿਲੇ ਇਹਦੇ ਹਿਮਾਲਿਅਨ 'ਚ ਥੋੜ੍ਹੇ ਬਹੁਤ ਜਿਹੜੀਆਂ ਪ੍ਰੋਬਲਮਾਂ ਸੀ ਉਹਨੂੰ ਸੋਧ ਕੇ ਇਹਨਾਂ ਨੇ ਇਹ ਬਣਾਇਆ। ਤੇ ਆਪਣੇ ਵਾਲਾ yezdi adventure, ਆਪਾਂ ਵੀ ਇਹਦੇ ਤੇ ਤੁਹਾਨੂੰ ਪਤਾ ਹੀ ਆ ਟੌਪ ਬਾਕਸ ਲਵਾ ਲਏ ਆ ਤੇ ਆ ਵੀ ਲਵਾ ਲਏ ਆ। ਇਹ ਆਪਣਾ ਚੈਨਲ ਆ, ਇਹਨੂੰ ਵੀ ਜੇ ਦੇਖ ਦੂਖ ਲਿਆ ਕਰੋ ਕਿਤੇ, ਮਾੜੇ ਬੰਦਿਆਂ ਦਾ ਚੈਨਲ। ਤੇ ਦੋਸਤੋ ਹੁਣ ਅਸੀਂ ਕਰਦੇ ਤਿਆਰੀ, ਅਸੀਂ ਜਾਵਾਂਗੇ ਚੰਡੀਗੜ੍ਹ ਵੱਲ, ਤਾਂ ਉਸ ਤੋਂ ਬਾਅਦ ਉਦੋਂ ਗਾਂਹ ਹਿਮਾਚਲ। ਜੀਰਾ ਤੋਂ ਚੱਲਣ ਤੋਂ ਬਾਅਦ ਆਪਾਂ ਕੁਝ ਟਾਈਮ ਰੁਕੇ ਸੀ ਅਵਤਾਰ ਕਮਾਲ ਤੇ ਉਹਦੇ ਦੋਸਤ ਕੋਲ, ਤੇ ਉਸ ਤੋਂ ਬਾਅਦ ਲੁਧਿਆਣੇ ਯੈਜ਼ਦੀ ਦੇ ਆਪਾਂ ਨੂੰ ਰੁਕਣਾ ਪਿਆ, ਥੋੜ੍ਹਾ ਜਿਹਾ ਕੰਮ ਸੀ, ਥੋੜ੍ਹੀ ਬ੍ਰੇਕ ਇਹਦੀ ਕਰਵਾਉਣੀ ਸੀ ਸਹੀ। ਤੇ ਉੱਥੇ ਫਿਰ ਸੈਂਬੀ ਬਾਈ ਵੱਡਾ ਤੇ ਮੋਨਿਕਾ ਸ਼ਰਮਾ ਤੇ ਉਹਨਾਂ ਸਾਰੇ ਦੋਸਤਾਂ ਨੇ ਜਦੋਂ ਸਾਨੂੰ ਦੇਖਿਆ ਤਾਂ ਫਿਰ ਉਹਨਾਂ ਨੇ ਉੱਥੇ ਸਾਨੂੰ ਕਾਫੀ ਟਾਈਮ ਬਿਠਾਇਆ, ਖਾਣਾ ਵੀ ਖਵਾ ਕੇ ਭੇਜਿਆ, ਚਾਹ ਚੂਹ ਵੀ ਪਿਆਈ, ਤਾਂ ਬਹੁਤ ਵਧੀਆ ਲੱਗਾ। ਤੇ ਹੁਣ ਅਸੀਂ ਇਸ ਢਾਬੇ 'ਤੇ ਮਾਡਰਨ ਪੰਜਾਬੀ ਤੜਕਾ, ਇੱਥੇ ਚਾਹ ਪੀਣ ਰੁਕੇ ਹਾਂ।
ਕੁਛ ਟਾਈਮ ਸਾਨੂੰ ਸੱਚ ਇਹ ਸਟਿੱਕ ਲਈ ਉੱਥੋਂ ਡੀਕੈਥਲਨ ਤੋਂ। ਇਹ ਆਪਣੀ ਸਟਿੱਕ ਉੱਥੇ ਕੰਮ ਆਉਂਦੀ ਹੈ ਆਪਣੇ, ਜਦੋਂ ਆਪਾਂ ਕਰਦੇ ਹਾਂ ਦੂਜਾ ਟਰੈਕਿੰਗ ਕਰਦੇ ਹਾਂ, ਟਰੈਕਿੰਗ ਸਟਿੱਕ ਇਹਨੂੰ ਕਹਿ ਸਕਦੇ ਹਾਂ। ਇਹਦੇ ਲਈ ਸਾਨੂੰ ਉੱਥੇ ਰੁਕਣਾ ਪਿਆ ਡੀਕੈਥਲਨ ਜੀਰਕਪੁਰ। ਤਾਂ ਹੁਣ ਅਸੀਂ ਧਰਮਪੁਰ ਆ ਗਏ ਹਾਂ। ਮੌਸਮ ਚੰਗਾ, ਖੂਬਸੂਰਤ ਮੌਸਮ ਆ। ਇੱਥੇ ਆ ਕੇ ਹਵਾ ਠੰਡੀ ਹੋ ਗਈ, ਹਾਲਾਂਕਿ ਸਾਡੇ ਵਰਦੀਆਂ ਵੁਰਦੀਆਂ ਮੋਟੀਆਂ ਹੀ ਪਾਈਆਂ, ਪਰ ਕਾਫੀ ਖੂਬਸੂਰਤ ਜਿਹੜੇ ਮੰਜ਼ਰ ਆ। ਥੋੜ੍ਹੇ ਚਿਰ ਤੱਕ ਮੈਨੂੰ ਲੱਗਦਾ ਅਸੀਂ ਸੋਲਨ ਪਹੁੰਚ ਜਾਂਗੇ ਅਤੇ ਸੋਲਨ ਤੋਂ ਫਿਰ ਅਸੀਂ ਹੇਠਾਂ ਉਤਰ ਜਾਣਾ। ਇਹ ਰੋਡ ਵੱਡਾ ਸ਼ਿਮਲੇ ਵਾਲਾ ਛੱਡ ਕੇ ਫਿਰ ਅਸੀਂ ਜਾਵਾਂਗੇ rajgarh ਅਤੇ ਉਦੋਂ ਅਗਾਂਹ ਫਿਰ ਦੇਖਦੇ ਹਾਂ ਕਿਵੇਂ ਪ੍ਰੋਗਰਾਮ ਸਾਰਾ ਬਣਦਾ। ਹੁਣ ਆਪਾਂ ਆ ਗਏ ਹਾਂ ਸੋਲਨ। ਸੋਲਨ ਜ਼ਿਲ੍ਹਾ ਵਾ ਔਰ ਬਹੁਤ ਵੱਡਾ ਸ਼ਹਿਰ ਆ। ਮੈਨੂੰ ਲੱਗਦਾ ਵੀ ਹਿਮਾਚਲ ਦਾ, ਜੇ ਮੈਨੂੰ ਜਿੱਥੋਂ ਤੱਕ ਪੱਕਾ ਤਾਂ ਨਹੀਂ ਮੈਂ ਕਹਿ ਸਕਦਾ, ਇਹ ਮੈਨੂੰ ਲੱਗਦਾ ਹਿਮਾਚਲ ਦਾ ਜੇ ਸਭ ਤੋਂ ਵੱਡਾ ਸ਼ਹਿਰ ਵੀ ਇਹਨੂੰ ਕਿਹਾ ਜਾ ਸਕਦਾ। ਔਰ ਸੇਬ ਦਾ ਜਿੰਨਾ ਐਕਸਪੋਰਟ ਹੁੰਦਾ, ਇਹ ਲਗਭਗ ਸਾਰੇ ਹਿਮਾਚਲ ਦੇ ਵਿੱਚੋਂ ਸੇਬ ਇੱਥੋਂ ਲਿਆ ਕੇ ਪੈਕਿੰਗ ਕਰਕੇ ਤਾਂ ਇਹਨੂੰ ਅੱਗੇ ਭੇਜਿਆ ਜਾਂਦਾ। ਤਾਂ ਇਹ ਦੇਖੋ ਉੱਪਰ ਜਿਹੜਾ ਦੂਰ ਜਿਹੜਾ ਰੋਡ ਆ ਰਿਹਾ, ਉਹ ਸ਼ਿਮਲੇ ਨੂੰ ਇੱਥੋਂ ਨਿਕਲ ਜਾਂਦਾ ਅਤੇ ਅਸੀਂ ਇੱਥੋਂ ਥੱਲੇ ਉਤਰ ਆਏ ਹਾਂ rajgarh ਲਈ। rajgarh ਹੈਗਾ ਇੱਥੋਂ 50 ਕਿਲੋਮੀਟਰ ਅਤੇ ਕਰੀਬ ਕਰੀਬ ਮੈਨੂੰ ਲੱਗਦਾ ਕਿ ਅਸੀਂ ਸ਼ਾਮ ਤੱਕ rajgarh ਪਹੁੰਚ ਜਾਂਗੇ। ਵੈਸੇ ਮੌਸਮ ਕਾਫੀ ਖਰਾਬ ਆ, ਮੀਂਹ ਵੀ ਪੈ ਰਿਹਾ ਅਤੇ ਸਾਨੂੰ ਇਸ ਤਰ੍ਹਾਂ ਹੈ ਕਿ ਕੋਈ ਬਾਹਲੀ ਦਿੱਕਤ ਵਾਲੀ ਗੱਲ ਨਹੀਂ। ਜੇ ਲੱਗਾ ਸਾਨੂੰ ਕਿ ਆਪਾਂ ਕਿਤੇ ਹਨੇਰਾ ਹੋ ਗਿਆ ਜਾਂ ਨਹੀਂ ਅੱਗੇ ਜਾਇਆ ਜਾਂਦਾ, ਤਾਂ ਕਿਤੇ ਵੀ ਹੋਟਲ ਲੈ ਕੇ ਰੁਕ ਜਾਵਾਂਗੇ। ਜਿੱਥੇ ਅਸੀਂ ਖੜ੍ਹੇ ਹਾਂ ਇਹ ਹੈਗਾ ਕਸਬਾ ਨੋਨੀ, ਛੋਟਾ ਜਿਹਾ ਪਿੰਡ ਆ। ਇਹ ਛੋਟੇ ਥੋੜ੍ਹੇ ਥੋੜ੍ਹੇ ਥਾਵਾਂ ਤੋਂ ਬਾਅਦ ਇੱਥੇ ਇਸ ਤਰ੍ਹਾਂ ਕੁਛ ਪੀਜੀਆਂ ਵਗੈਰਾ ਬਣੀਆਂ ਹੋਈਆਂ। ਸ਼ਾਇਦ ਇੱਥੇ ਯੂਨੀਵਰਸਿਟੀ ਜਾਂ ਕੋਈ ਹੈਗੀ ਆ ਜਾਂ ਕੋਈ ਕਾਲਜ ਆ ਵੱਡੇ, ਤਾਂ ਵਿੱਚ ਵਿੱਚ ਜਾ ਕੇ ਇਸ ਤਰ੍ਹਾਂ ਕੁਛ ਪੀਜੀਆਂ, ਨਿੱਕੇ ਨਿੱਕੇ ਹੋਟਲ ਬਣੇ ਹੋਏ ਆ। ਔਰ ਇੱਥੇ ਕਾਫੀ ਬਰਸਾਤ ਆ ਗਈ, ਇਸ ਕਰਕੇ ਸਾਡੇ ਜਿਹੜੇ ਕੱਪੜੇ ਕੁੱਪੜੇ ਭਿੱਜਣ ਦਾ ਸੀ। ਅਸੀਂ ਜ਼ਿਆਦਾ ਦੂਰ ਵੈਸੇ ਜਾਣਾ ਵੀ ਨਹੀਂ ਸੀ, ਇਸ ਕਰਕੇ ਅਸੀਂ ਇੱਥੇ ਦੇਖ ਰਹੇ ਹਾਂ ਕਿ ਜੇ ਕੋਈ ਰਹਿਣ ਨੂੰ ਜਗ੍ਹਾ ਮਿਲ ਜਾਵੇ ਤਾਂ ਇੱਥੇ ਹੀ ਰਹਿ ਲਈਏ। ਤਰਸੇਮ ਉੱਪਰ ਗਿਆ ਹੋਇਆ, ਉਹ KM guest house ਹੈਗਾ ਉੱਪਰ। ਜੇ ਉੱਥੇ ਕੋਈ ਜਗ੍ਹਾ ਮਿਲ ਗਈ ਚੰਗੀ, ਹਾਲ ਦਾ ਕਮਰਾ ਮਿਲ ਗਿਆ ਤੇ ਸ਼ਾਇਦ ਉੱਥੇ ਹੀ ਰਹਿ ਲਈਏ। ਅਸੀਂ ਜਿੱਥੇ ਰੁਕੇ ਹੋਏ ਹਾਂ ਇਹ ਹੈਗਾ ਨੋਨੀ ਪਿੰਡ, ਛੋਟਾ ਜਿਹਾ ਪਿੰਡ ਆ, ਪਰ ਮੈਨੂੰ ਲੱਗਦਾ ਇੱਥੇ ਕੋਈ ਯੂਨੀਵਰਸਿਟੀ ਜਾਂ ਕਾਲਜ ਹੈਗਾ, ਇਸ ਕਰਕੇ ਕਾਫੀ ਯੰਗ ਜਿਹੜੇ ਹੈਗੇ ਇੱਥੇ ਨੌਜਵਾਨ ਆ, ਇੱਥੇ ਰਹਿ ਰਹੇ ਆ।
ਔਰ ਇੱਥੇ ਪੀਜੀ ਵਗੈਰਾ ਬਣੀ ਹੋਈ ਆ, ਪਰ ਸਾਡਾ ਇੱਥੇ ਰਹਿਣ ਦਾ ਕੋਈ ਮਨ ਨਹੀਂ ਸੀ, ਪਰ ਬਰਸਾਤ ਕਾਫੀ ਆ ਗਈ, ਜਿਵੇਂ ਤੁਸੀਂ ਦੇਖ ਸਕਦੇ ਆ। ਵੈਸੇ ਕਾਫੀ ਖੂਬਸੂਰਤ ਜਗ੍ਹਾ ਵਾ। ਤਾਂ ਜਿਵੇਂ ਅਸੀਂ ਪਹਿਲਾਂ ਵੀ ਮੈਂ ਗੱਲ ਕੀਤੀ ਸੀ, ਜਦੋਂ ਅਸੀਂ ਪਿੰਡੋਂ ਤੁਰੇ ਸੀ ਤਾਂ ਸਾਡਾ ਇਹ ਮਨ ਸੀਗਾ ਅਸੀਂ ਹੱਬਨ ਜਾ ਕੇ ਹੀ ਰੁਕਾਂਗੇ। ਸਾਡੇ ਕੋਲ ਟਾਈਮ ਵੀ ਕਾਫੀ ਸੀ, ਪਰ ਉਸ ਤੋਂ ਬਾਅਦ ਅਚਾਨਕ ਇਹ ਸਭ ਹੋਇਆ ਵੀ ਅਵਤਾਰ ਕੋਲ ਜਾਣਾ ਪਿਆ, ਉਸ ਤੋਂ ਬਾਅਦ ਲੁਧਿਆਣੇ ਯੈਜ਼ਦੀ ਦੇ ਸ਼ੋਰੂਮ ਜਾਣਾ ਪਿਆ, ਜਿੱਥੇ ਸਾਡੇ ਦੋਸਤ ਸੀਗੇ ਕੁਛ, ਉਹਨਾਂ ਨੇ ਫਿਰ ਸਾਨੂੰ ਕਾਫੀ ਟਾਈਮ ਉੱਥੇ ਲਵਾ ਦਿੱਤਾ। ਉਸ ਤੋਂ ਬਾਅਦ ਸਾਨੂੰ ਜਿਹੜਾ ਟਾਈਮ ਉਹ ਕਾਫੀ ਹੋ ਗਿਆ ਸੀਗਾ ਤੇ ਇੱਕ ਬਰਸਾਤ ਵੀ ਆ ਗਈ ਸੀ। ਜ਼ਿਆਦਾ ਅਸੀਂ ਜਾ ਨਹੀਂ ਸਕਦੇ, ਇਸ ਕਰਕੇ ਅਸੀਂ ਅੱਜ ਸੋਚਿਆ ਕਿ ਕਿਉਂ ਨਾ ਇੱਥੇ ਹੀ ਰੁਕ ਲਿਆ ਜਾਵੇ। ਹੋਰ 10-20 ਕਿਲੋਮੀਟਰ ਅੱਗੇ ਜਾ ਕੇ ਵੀ ਰੁਕਣਾ ਹੀ ਸੀ। ਇੱਥੇ ਵੀ ਕਾਫੀ ਵੈਸੇ ਖੂਬਸੂਰਤ ਮਾਹੌਲ ਆ, ਤੁਸੀਂ ਦੇਖ ਸਕਦੇ ਹੋ ਕਾਫੀ ਸਾਰੇ ਸੋਹਣੇ ਜਿਹੜੇ ਇੱਥੇ ਮੰਜ਼ਰ ਹੈਗੇ ਆ। ਅਸੀਂ ਸੋਚਿਆ ਵੀ ਇੱਥੇ ਰੂਮ ਵੀ ਸਸਤਾ ਮਿਲ ਜਾਣਾ, ਤਾਂ ਕਿਉਂ ਨਾ ਆਪਾਂ ਇੱਥੇ ਹੀ ਰੁਕ ਲਈਏ। ਬਾਹਰ ਜਾਣ ਦਾ ਮਨ ਸੀਗਾ ਵੀ ਥੋੜ੍ਹਾ ਜਿਹਾ ਘੁੰਮ ਫਿਰ ਆਉਂਦੇ, ਪਰ ਇਸ ਤਰ੍ਹਾਂ ਦਾ ਨਹੀਂ ਹੋਇਆ ਕੁਛ, ਕਿਉਂਕਿ ਬਰਸਾਤ ਕਾਫੀ ਆ।
ਮੈਂ ਸਮਝਦਾ ਕਿ ਅੱਜ ਦਾ ਦਿਨ ਵੀ ਸਾਡਾ ਵਧੀਆ ਰਿਹਾ। ਕੁਝ ਦੋਸਤ ਸੀ ਜਿਨ੍ਹਾਂ ਨਾਲ ਪਹਿਲਾਂ ਸਰਸਰੀ ਮੁਲਾਕਾਤਾਂ ਹੋਈਆਂ ਸੀਗੀਆਂ, ਪਰ ਅੱਜ ਕਾਫੀ ਸਮਾਂ ਜਿਵੇਂ ਅਵਤਾਰ ਕਮਾਲ ਹੋਣਾ ਨਾਲ ਮਤਲਬ ਕਿ ਉੱਥੇ ਕੋਟ ਮੁਹੰਮਦ ਸ਼ਾਹ ਬੈਠੇ ਰਹੇ, ਉਹਨਾਂ ਨਾਲ ਮਤਲਬ ਕਿ ਗੂੜ੍ਹੀਆਂ ਸਾਂਝਾਂ ਪਈਆਂ। ਫਿਰ ਸਹਿੰਬੀ ਹੋਣੀ ਯੈਸਡੀ ਸ਼ੋਰੂਮ 'ਚ ਉਹਨਾਂ ਕੋਲੇ ਬੈਠੇ, ਬ੍ਰੇਕਫਾਸਟ ਕੀਤਾ ਉਹਨਾਂ ਕੋਲੇ। ਬ੍ਰੇਕਫਾਸਟ ਕਹਿ ਲਓ, ਲੰਚ ਕਹਿ ਲਓ, 12-1 ਵੱਜਿਆ ਸੀਗਾ। ਤਾਂ ਉਹਨਾਂ ਨਾਲ ਵੀ ਪਹਿਲਾਂ ਜਿੰਨੇ ਵੀ ਇਵੈਂਟ ਵਗੈਰਾ 'ਤੇ ਸਰਸਰੀ ਮੁਲਾਕਾਤਾਂ ਹੋਈਆਂ ਸੀ, ਪਰ ਜਿੰਨਾ ਚਿਰ ਆਪਾਂ ਨਿੱਜੀ ਤੌਰ 'ਤੇ ਕਿਸੇ ਨਾਲ ਗੱਲਬਾਤ ਨਹੀਂ ਕਰਦੇ, ਓਨਾ ਚਿਰ ਸਾਨੂੰ ਕਿਸੇ ਦੇ ਸੁਭਾਅ ਬਾਰੇ, ਨੇਚਰ ਬਾਰੇ ਪਤਾ ਨਹੀਂ ਲੱਗਦਾ। ਅਤੇ ਬਹੁਤ ਸਾਰੇ ਜਿਹੜੀਆਂ ਮਤਲਬ ਕਿ ਸਾਡੀਆਂ ਉਹਨਾਂ ਨਾਲ ਗੂੜ੍ਹੀਆਂ ਸਾਂਝਾਂ ਪਈਆਂ ਅਤੇ ਵਧੀਆ ਲੱਗਾ ਸਾਨੂੰ ਅੱਜ ਦਾ ਦਿਨ।
ਹੁਣ ਦੋਸਤੋ ਕੁਝ ਖਾਣ ਪੀਣ ਦਾ ਪ੍ਰਬੰਧ ਕਰਦੇ ਹਾਂ, ਭੁੱਖ ਕਾਫੀ ਲੱਗੀ ਹੋਈ ਆ। ਵੈਸੇ ਤਾਂ ਸਾਡੇ ਕੋਲ ਰੋਟੀ ਹੈਗੀ ਰਾਤ ਦੀ, ਪਰ ਸ਼ਾਇਦ ਨਾ ਖਾਈਏ, ਜੇ ਨਾ ਕੁਛ ਮਿਲਿਆ ਤਾਂ ਫਿਰ ਉਹ ਘਰੋਂ ਲਿਆਂਦੀ ਰੋਟੀ ਖਾਵਾਂਗੇ। ਹੁਣ ਦੇਖਦੇ ਹਾਂ ਕੀ ਪ੍ਰੋਗਰਾਮ ਆ। ਵੈਸੇ ਕਾਫੀ ਖੂਬਸੂਰਤ ਮਾਹੌਲ ਹੈ ਇੱਥੇ। ਮਿੱਤਰੋ, ਜਿਹੜਾ ਸਾਨੂੰ ਖਾਣ ਨੂੰ ਮਿਲਿਆ ਉਹ ਆ ਮਿਲਿਆ ਬੜੀ ਲੰਬੀ ਵੇਟ ਦੇ ਬਾਅਦ। ਇਹਨੇ ਘੱਟੋ ਘੱਟ ਅੱਧਾ ਘੰਟਾ ਲਾ ਦਿੱਤਾ।
ਪਰ ਸਵਾਦ ਆ।
ਸਵਾਦ ਤਾਂ ਕਾਫੀ ਆ, ਪਰ ਮੈਨੂੰ ਲੱਗਦਾ ਕਾਫੀ ਨਹੀਂ ਹੋਊਗਾ ਆਪਣੇ ਲਈ। ਭੁੱਖ ਕਾਫੀ ਲੱਗੀ ਆ, ਪਰ ਇਹ ਥੋੜ੍ਹਾ, ਇਸ ਕਰਕੇ ਮੈਨੂੰ ਲੱਗਦਾ ਕੋਈ ਹੋਰ ਵੀ ਆਰਡਰ ਦੇਣਾ ਪੈ ਸਕਦਾ। ਅਸੀਂ ਪਹਿਲਾਂ ਹੀ ਅੰਦਾਜ਼ਾ ਲਾ ਲਿਆ ਸੀ ਕਿ ਉਹ ਜਿਹੜਾ ਹੈਗਾ ਆਪਣਾ ਚਿਕਨ ਅਤੇ ਉਹ ਐਗ ਰੋਲ, ਉਹ ਕਾਫੀ ਨਹੀਂ ਸੀ ਸਾਡੇ ਲਈ, ਪਰ ਅਸੀਂ ਘਰੋਂ ਰੋਟੀ ਲੈ ਕੇ ਆਏ ਸੀ। ਇੱਥੇ ਹੋਰ ਤਾਂ ਕੁਛ ਨਹੀਂ ਮਿਲਿਆ, ਚਿਕਨ ਮਿਲਿਆ ਇੱਕ, ਇਹਦੇ ਨਾਲ ਹੁਣ ਰੋਟੀ ਖਾ ਰਹੇ ਹਾਂ। ਦਾਲ ਸਬਜ਼ੀ ਕੋਈ ਨਹੀਂ ਸੀ ਮਿਲੀ, ਇਸ ਕਰਕੇ ਫਿਰ ਥੋੜ੍ਹਾ ਜਿਹਾ ਚਿਕਨ ਲੈ ਲਿਆ ਅਤੇ ਹੁਣ ਰੋਟੀਆਂ ਗਰਮ ਉਹਨਾਂ ਨੇ ਕਰਤੀਆਂ। ਹੁਣ ਢਿੱਡ ਪੂਰਾ ਭਰ ਗਿਆ, ਹੁਣ ਨੀਂਦ ਆ ਜੂਗੀ ਸੌਖੀ। ਉਸ ਤਰ੍ਹਾਂ ਨੀਂਦ ਦੇ ਜਿਹੜੇ ਸੀਗੇ, ਪਰ ਹੁਣ ਰੱਜ ਕੇ ਰੋਟੀਆਂ ਨਾਲ ਤੇ ਸੌਂ ਜਾਂਗੇ।
ਦੋਸਤੋ, ਕੱਲ੍ਹ ਮਿਲਦੇ ਹਾਂ ਹੁਣ ਆਪਾਂ। ਕੱਲ੍ਹ ਨੂੰ ਤੁਹਾਨੂੰ ਦਿਖਾਵਾਂਗੇ ਬਾਹਰਲੇ ਨਜ਼ਾਰੇ ਹਿਮਾਚਲ ਦੇ ਸਾਰੇ। ਅੱਜ ਦਾ ਮੌਸਮ ਇਸ ਤਰ੍ਹਾਂ ਦਾ ਸੀ। ਸਾਰੇ ਦੋਸਤਾਂ ਨੂੰ ਹੁਣ ਪਿਆਰ ਭਰੀ ਸਤਿ ਸ੍ਰੀ ਅਕਾਲ, ਸਵੇਰੇ ਮਿਲਦੇ ਹਾਂ। ਬਹੁਤ ਧੰਨਵਾਦ।